ਅੱਜ ਪੁੱਜੇ ਹਾਂ rajvirjawanda ji de pind, ਤਹਿਸੀਲ ਜਗਰਾਉਂ, ਜ਼ਿਲ੍ਹਾ ludhiana, ਪਿੰਡ ਪੋਨਾ। ਅੱਜ ਪਿੰਡ ਦੀਆਂ ਗਲੀਆਂ ਦੇ ਵਿੱਚ ਦੇਖਾਂਗੇ ਬਚਪਨ ਰਾਜਵੀਰ ਜਵੰਦਾ।
ਜੀ ਅੱਜ ਰਾਜਵੀਰ ਜਵੰਦਾ ਭਰਾ ਦੇ ਪਿੰਡ ਪੋਨਾ ਵਿਖੇ ਆਏ ਹਾਂ। ਰਾਜਵੀਰ ਜਵੰਦਾ ਜੋ ਕਿ ਇਸ ਪਿੰਡ ਦੇ ਵਿੱਚ ਬੜਾ ਹੋਇਆ ਤੇ ਇਹ ਗੁਰੂ ਘਰ ਹੈ ਤੇ ਅੱਜ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ।
ਅੱਜ ਯਕੀਨ ਨਹੀਂ ਹੁੰਦਾ ਕਿ ਰਾਜਵੀਰ ਸਾਡੇ ਵਿੱਚ ਨਹੀਂ ਹੈ। ਇਹ ਰਾਜਵੀਰ ਦੇ ਪਿੰਡ ਪੋਨਾ ਦੀਆਂ ਉਹ ਗਲੀਆਂ ਨੇ ਜਿੱਥੇ ਰਾਜਵੀਰ ਖੇਡ ਕੇ ਵੱਡਾ ਹੋਇਆ। ਪਿੰਡ ਦੇ ਕੋਨੇ-ਕੋਨੇ ਵਿੱਚ ਵਸਿਆ ਰਾਜਵੀਰ। ਇਹ ਵੱਡੇ ਰੁੱਖਾਂ ਨੇ ਗਵਾਹੀ ਭਰੀ ਹੈ ਉਸ ਦੇ ਬਚਪਨ ਦੀ। ਹਮੇਸ਼ਾ ਰਾਜਵੀਰ ਮਾਣ ਨਾਲ ਕਹਿੰਦਾ ਸੀ ਕਿ ਮੈਂ ਪੋਨੇ ਪਿੰਡ ਦਾ ਰਹਿਣ ਵਾਲਾ। ਸੋ ਜ਼ਿਲ੍ਹਾ ludhiana ਦਾ ਇਹ ਪਿੰਡ ਅੱਜ ਦੁਨੀਆ ਦੇ ਇਤਿਹਾਸ ਦੇ ਨਕਸ਼ੇ ਤੇ ਆ ਚੁੱਕਿਆ ਹੈ, ਕਿਉਂਕਿ ਰਾਜਵੀਰ ਜਵੰਦਾ ਇਸ ਪਿੰਡ ਦਾ ਜੰਮਪਲ ਸੀ। ਸੋ ਦੇਖ ਸਕਦੇ ਹੋ ਤੁਸੀਂ, ਇਹ ਉਹ ਗਲੀਆਂ ਨੇ ਜਿੱਥੇ ਪਤਾ ਨਹੀਂ ਕਿੰਨੀ ਵਾਰ ਰਾਜਵੀਰ ਆਇਆ ਹੋਵੇਗਾ ਤੇ ਕਿੰਨੀਆਂ ਉਸ ਦੀਆਂ ਯਾਦਾਂ ਜੁੜੀਆਂ ਨੇ। ਸੋ ਪਿੰਡ ਨਾਲ ਜੁੜੀਆਂ ਯਾਦਾਂ ਅਕਸਰ ਉਦੋਂ ਤਾਜ਼ਾ ਹੋ ਜਾਂਦੀਆਂ ਜਦੋਂ ਆਪਾਂ ਉਹਨਾਂ ਨੂੰ ਗੌਰ ਨਾਲ ਦੇਖੀਏ। ਸੋ ਪਿੰਡ ਦਾ ਹਰ ਉਹ ਹਿੱਸਾ ਗਵਾਹੀ ਹੈ ਸੋਹਣੇ ਬਚਪਨ ਦੀ। ਆਹ ਦੇਖ ਸਕਦੇ ਹੋ ਤੁਸੀਂ, ਸਾਹਮਣੇ ਇੱਕ ਯਾਦਗਾਰੀ ਬੋਰਡ ਲੱਗਿਆ। ਸੋ ਕੱਲਾ ਕੱਲਾ ਘਰ ਬਚਪਨ ਤੋਂ ਜਵਾਨੀ ਤੱਕ ਜੁੜਿਆ ਹੈ ਰਾਜਵੀਰ ਜਵੰਦਾ ਦੇ ਨਾਲ। ਪੋਨਾ ਪਿੰਡ ਦੇ ਰਹਿਣ ਵਾਲੇ ਸਾਰੇ ਵੀਰ ਅੱਜ ਆਪਣੇ ਆਪਣੇ ਘਰ ਪਛਾਣ ਸਕਦੇ ਆ ਇਸ ਵੀਡੀਓ ਦੇ ਵਿੱਚ। ਸੋ ਕੱਲੇ ਕੱਲੇ ਘਰ ਦੇ ਸਾਹਮਣੋਂ ਦੀ ਆਪਾਂ ਲੰਘਾਂਗੇ। ਕਦੇ ਫੇਰ ਸ਼ਾਇਦ ਮੌਕਾ ਨਾ ਮਿਲੇ ਇਸ ਪਿੰਡ ਵਿੱਚ ਘੁੰਮਣ ਦਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇਹ ਪਿੰਡ ਦੀ ਫਿਰਨੀ ਹੈ। ਫਿਰਨੀ ਤੋਂ ਉੱਤੋਂ ਦੀ ਹੁੰਦੇ ਹੋਏ ਆਪਾਂ ਰਾਜਵੀਰ ਦੇ ਘਰ ਵੱਲ ਨਿਕਲਾਂਗੇ ਤੇ ਪਿੰਡ ਤੋਂ ਬਾਹਰ ਜਾਵਾਂਗੇ। ਪੂਰਾ ਸੰਪੰਨ ਪਿੰਡ ਹੈ। ਸੋ ਇਹ ਸਕੂਲ ਦੇ ਸਾਹਮਣੇ ਦੀ ਕੰਧ ਹੋ ਸਕਦੀ ਹੈ ਤੇ
ਦੁਨੀਆ ਭਾਵੇਂ ਪੂਰੀ ਦੁਨੀਆ ਤੋਂ ਤੁਰ ਤੁਰ ਕੇ ਦੂਰ ਤੋਂ ਲੋਕ ਆਏ ਨੇ ਇੱਥੇ, ਨਾਲ ਪਾਸ ਦੇ ਪਿੰਡਾਂ ਦੇ ਬਹੁਤ ਆਏ ਨੇ, ਪਰ ਹਰ ਬੰਦੇ ਦੇ ਦਿਲ ਦੇ ਮਨ 'ਚ ਇੱਕ ਮਾਯੂਸੀ ਹੈ, ਉਹ ਅਸੀਂ ਮਹਿਸੂਸ ਕਰ ਸਕਦੇ ਹਾਂ। ਸੋ ਪਿੰਡ ਦੇ ਵਿੱਚ ਲੋਕ ਚੱਲ ਕੇ ਆ ਰਹੇ ਨੇ ਕਿਉਂਕਿ ਪਿੰਡ ਤੋਂ ਬਾਹਰ ਟੈਂਟ ਪਿੰਡ ਤੋਂ ਬਾਹਰ ਲੱਗਿਆ, ਜਿੱਥੇ ਭੋਗ ਪਏਗਾ। ਠੀਕ ਹੈ, ਬੱਸ ਸਟਾਪ। ਹੁਣ ਉਹ ਘਰ ਕੋਲ ਭਾਈ ਅੱਜ ਰਾਜਵੀਰ ਜਵੰਦਾ ਭਰਾ ਦੇ ਪਿੰਡ ਪੋਨਾ ਵਿਖੇ ਆਏ ਆ। ਰਾਜਵੀਰ ਜਵੰਦਾ ਜੋ ਕਿ ਇਸ ਪਿੰਡ ਦੇ ਵਿੱਚ ਬੜਾ ਹੋਇਆ ਤੇ ਇਹ ਗੁਰੂ ਘਰ ਹੈ ਤੇ ਅੱਜ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ। ਦੁਨੀਆ ਭਾਵੇਂ ਪੂਰੀ ਦੁਨੀਆ ਤੋਂ ਤੁਰ ਤੁਰ ਕੇ ਦੂਰ ਤੋਂ ਲੋਕ ਆਏ ਨੇ ਇੱਥੇ, ਨਾਲ ਪਾਸ ਦੇ ਪਿੰਡਾਂ ਦੇ ਬਹੁਤ ਆਏ ਨੇ, ਪਰ ਹਰ ਬੰਦੇ ਦੇ ਦਿਲ ਦੇ ਮਨ 'ਚ ਇੱਕ ਮਾਯੂਸੀ ਹੈ, ਉਹ ਅਸੀਂ ਮਹਿਸੂਸ ਕਰ ਸਕਦੇ ਹਾਂ। ਸੋ ਪਿੰਡ ਦੇ ਵਿੱਚ ਲੋਕ ਚੱਲ ਕੇ ਆ ਰਹੇ ਨੇ ਕਿਉਂਕਿ ਪਿੰਡ ਤੋਂ ਬਾਹਰ ਟੈਂਟ ਪਿੰਡ ਤੋਂ ਬਾਹਰ ਲੱਗਿਆ ਜਿੱਥੇ ਭੋਗ ਪਏਗਾ। ਠੀਕ ਹੈ, ਬੱਸ ਸਟਾਪ। ਹੁਣ ਉਹ ਘਰ ਕੋਲ।